ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤੁਸੀਂ ਥੰਬਨੇਲ ਤੋਂ ਵੈਸੇ ਦੇਖ ਹੀ ਲਿਆ ਹੋਣਾ ਕਿ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ, ਅਮਰੀਕਾ ਦੇ ਵਿੱਚ Florida ਸ਼ਹਿਰ ਦੇ ਵਿੱਚ ਜਿਹੜਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਆਪਣੇ ਪੰਜਾਬੀ ਵੀਰ ਕੋਲੋਂ, ਉਹਦੇ ਬਾਰੇ ਗੱਲ ਕਰਨੀ ਆ ਆਪਾਂ। ਤੇ ਨਾਲ ਹੀ ਆਪਾਂ ਇਹ ਵੀ ਦੇਖਾਂਗੇ ਕਿ ਕਿਵੇਂ ਆਪਣੇ ਲੋਕਾਂ ਦਾ ਜਿਹੜਾ ਮਾਈਂਡ ਸੈੱਟ ਆ ਹਨਾ, ਇਹ ਕਿਸ ਤਰ੍ਹਾਂ ਕੰਮ ਕਰਦਾ, ਵੀ ਇਨਸਾਨ ਆਪਾਂ ਸੇਮ ਹੀ ਆ, ਕੁਛ ਕੁ ਉਹਨੂੰ ਗਾਲਾਂ ਕੱਢੀ ਜਾਂਦੇ ਆ, ਕੁਛ ਕੁ ਚੰਗਾ ਲਿਖੀ ਜਾਂਦੇ ਆ, ਕੁਛ ਕੁ ਕਹੀ ਜਾਂਦੇ ਆ ਜਾਣ ਕੇ ਇਹਨੇ ਧਿਆਨ ਨਹੀਂ ਦਿੱਤਾ, ਕੁਛ ਕੁ ਕਹੀ ਜਾਂਦੇ ਆ it's by accident. ਸੋ ਉਹਦੇ ਬਾਰੇ ਗੱਲਬਾਤ ਕਰਦੇ ਆ ਆਪਾਂ। ਸੋ ਸੇਮ ਉਸ ਦਿਨ ਦੀ ਤਰ੍ਹਾਂ ਕਾਫੀ ਜ਼ਿਆਦਾ ਲੋਕੀ ਨੇ ਇੱਥੇ। ਕੋਈ ਆਪਾਂ ਸੇਫ ਜਿਹੀ ਜਗ੍ਹਾ ਦੇਖ ਕੇ ਬੈਠਦੇ ਹਾਂ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਉਹ ਐਕਸੀਡੈਂਟ ਹੋਇਆ ਤੇ ਉਹ ਇੰਨਾ ਕੁ ਜ਼ਿਆਦਾ ਭਿਆਨਕ ਸੀਗਾ। ਸਭ ਤੋਂ ਪਹਿਲਾਂ ਕਿ ਉਸ ਵੀਰ ਦੀ ਤੋਂ ਗਲਤੀ ਤਾਂ ਚਲੋ ਹੋਈ ਆ, ਗਲਤੀ ਇਹ ਹੋਈ ਆ ਕਿ ਉਹਨਾਂ ਨੇ ਐਮਰਜੈਂਸੀ ਦੇ ਵਿੱਚ ਯੂ ਟਰਨ ਲਿਆ, ਜਿੱਥੇ ਕਿ ਸਿਰਫ ਐਮਰਜੈਂਸੀ ਵਹੀਕਲਸ ਜਿਵੇਂ ਕਿ ਐਂਬੂਲੈਂਸ ਹੋ ਗਈ, ਐਵੇਂ ਦੀਆਂ ਗੱਡੀਆਂ ਅਲਾਊਡ ਸੀਗੀਆਂ। ਉੱਥੇ ਯੂ ਟਰਨ ਲੈਣਾ ਵੈਸੇ ਉਹਨਾਂ ਦਾ ਬਣਦਾ ਨਹੀਂ ਸੀ। ਤੇ ਹੁਣ ਇੱਥੇ ਗੱਲ ਇਹ ਆ ਜਾਂਦੀ ਹੈ ਕਿ ਇੱਥੇ ਨਾ ਹਰ ਕਿਸੇ ਨੂੰ ਬਹੁਤ ਜ਼ਿਆਦਾ ਜਲਦੀ ਰਹਿੰਦੀ ਹੈ। ਹੋ ਸਕਦਾ ਉਹਦੇ 'ਤੇ ਕੰਮ ਦਾ ਕੋਈ ਪ੍ਰੈਸ਼ਰ ਹੋਵੇ ਜਾਂ ਕਈ ਵਾਰ ਲੋਡ ਲੇਟ ਹੋ ਜਾਂਦਾ, ਬਹੁਤ ਚੀਜ਼ਾਂ ਹੋ ਜਾਂਦੀਆਂ ਨੇ ਟਰੱਕ ਡਰਾਈਵਰਾਂ ਦੇ ਲਈ। ਸੋ ਉਸ ਚੱਕਰ ਦੇ ਵਿੱਚ, ਔਰ ਪਹਿਲੀ ਗੱਲ ਤਾਂ ਇਹ ਆ ਕਿ ਕੋਈ ਵੀ ਮੈਨੂੰ ਲੱਗਦਾ ਇਹ ਨਹੀਂ ਚਾਹੁੰਦਾ ਹੁੰਦਾ ਕਿ ਮੇਰੇ ਤੋਂ ਕੋਈ ਐਕਸੀਡੈਂਟ ਹੋਵੇ ਜਾਂ ਮੇਰੇ ਤੋਂ ਲੋਕ ਮਾਰੇ ਜਾਣ, ਹਨਾ। ਇਹ ਗੱਲ ਤਾਂ ਆਪਾਂ ਸਾਰੇ ਹੀ ਸਮਝ ਸਕਦੇ ਹਾਂ। ਪਰ ਫਿਰ ਵੀ ਚਲੋ ਹੁਣ ਉਹ ਕੈਮਰੇ ਦੇ ਵਿੱਚ ਪ੍ਰੋਪਰ ਆ ਗਿਆ। ਬਟ ਇਹ ਜਿਹੜੀ ਉਮਰ ਹੁੰਦੀ ਆ, ਘਰੋਂ ਸਾਰੇ ਹੈ ਨਾ ਇੱਕ ਵਾਰੀ ਪੈਸੇ ਲਾ ਕੇ ਬਹੁਤ ਔਖੇ ਆਉਂਦੇ ਆ, ਸਾਰੇ ਆਪਣਾ ਫਿਊਚਰ ਸੈੱਟ ਕਰਨ ਆਉਂਦੇ, ਅਤੇ ਜਦੋਂ ਉੱਥੇ ਅਚਾਨਕ ਐਵੇਂ ਦੀ ਜਿਹੜੀ ਹੈਗੀ ਹਾਦਸਾ ਹੋ ਜੇ ਤਾਂ ਪਿੱਛੇ ਮਾਪਿਆਂ ਦਾ ਤਾਂ ਕੋਈ ਹਾਲ ਹੀ ਨਹੀਂ ਰਹਿ ਗਿਆ ਹੋਣਾ, ਅਤੇ ਉਸ ਮੁੰਡੇ ਦਾ ਸਾਰਾ ਜਿਹੜਾ ਹੈਗਾ ਵਾ ਪੀਰੀਅਡ ਆ ਉਹ ਜੇਲ੍ਹ ਦੇ ਵਿੱਚ ਹੀ ਲੰਘ ਜਾਣਾ, ਅਤੇ ਜਦੋਂ ਨੂੰ ਉਹਨੇ ਬਾਹਰ ਆਉਣਾ ਉਹਦੇ 'ਤੇ ਬੁਢਾਪਾ ਆ ਚੁੱਕਿਆ ਹੋਣਾ। ਦਿਖ ਹੀ ਰਿਹਾ ਗਾ ਕਿ ਉੱਥੇ ਐਗਜ਼ਿਟ ਉਹਨਾਂ ਦਾ ਬਣਦਾ ਨਹੀਂ ਸੀ। ਤਾਂ ਕਰਕੇ ਪਹਿਲਾਂ ਤਾਂ ਸਾਰੇ ਲੋਕਾਂ ਨੇ ਇੰਨੀਆਂ ਕੁ ਜ਼ਿਆਦਾ ਉਹਨਾਂ ਨੂੰ ਬੁਰਾ ਭਲਾ ਬੋਲਿਆ, ਬਹੁਤ ਜ਼ਿਆਦਾ ਕਮੈਂਟਾਂ ਦੇ ਵਿੱਚ, ਅਤੇ ਵੀ ਇਹਨੂੰ ਸਜ਼ਾ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਇਹ ਹੋਣਾ ਚਾਹੀਦਾ। ਅਤੇ ਕਾਫੀ ਲੋਕਾਂ ਨੇ ਉੱਥੇ ਇਹ ਵੀ ਕਿਹਾ ਕਿ ਇਹਦੇ ਤਾਂ ਮਨ ਦੇ ਵਿੱਚ ਕਿਤੇ ਪਛਤਾਵਾ ਨਾਂ ਦਾ ਹੈ ਹੀ ਨਹੀਂ, ਵਰਡ ਹੀ ਹੈ ਨਹੀਂ ਕਿ ਕਿਵੇਂ ਦੇਖ ਰਿਹਾ। ਬਟ ਐਕਚੁਅਲੀ ਦੇ ਵਿੱਚ ਜਦੋਂ ਇੱਦਾਂ ਸਡਨਲੀ ਇੰਨਾ ਵੱਡਾ ਹਾਦਸਾ ਹੋ ਜੇ, ਬੰਦਾ ਵੈਸੇ ਹੀ ਡਾਵਾਂਡੋਲ ਜਿਹਾ ਹੋ ਜਾਂਦਾ ਔਰ ਉਹਨੂੰ ਪਤਾ ਹੀ ਨਹੀਂ ਲੱਗਦਾ ਕੁਛ ਵੀ ਹੋ ਕੀ ਗਿਆ। ਉੱਥੇ ਨਾਲ ਦੀ ਨਾਲ ਪੁਲਿਸ ਆ ਗਈ, ਸਾਰਾ ਪੂਰੀ ਇਨਵੈਸਟੀਗੇਸ਼ਨ ਲਈ ਆਪਣੀ। ਅਤੇ ਬਾਅਦ 'ਚ ਹੌਲੀ ਹੌਲੀ ਹੁਣ ਜਿਹੜੀਆਂ ਵੀਡੀਓਜ਼ ਆ ਰਹੀਆਂ ਨੇ, ਹੁਣ ਸਾਰੇ ਕਹਿ ਰਹੇ ਆ ਕਿ ਉਹ ਤਾਂ ਮੈਂਟਲੀ ਅਪਸੈਟ ਲੱਗ ਰਿਹਾ, ਮੈਂਟਲੀ ਹੋ ਜਾਣਾ, ਵੀ ਪੱਗ ਵੀ ਨਹੀਂ ਹੈਗੀ ਉਹਨਾਂ ਦੇ ਸਿਰ 'ਤੇ ਹੁਣ, ਅਤੇ ਉਹਨਾਂ ਨੂੰ ਇੱਦਾਂ ਹੱਥਕੜੀ ਪਾ ਕੇ ਲਿਜਾਇਆ ਜਾ ਰਿਹਾ, ਜਿਹੜੀਆਂ ਵੀ ਫੋਟੋਸ ਆ ਰਹੀਆਂ ਨੇ। ਬਟ ਮੇਨ ਗੱਲ ਇਹ ਆ ਕਿ ਹੁਣ ਜੇ ਆਪਾਂ ਉਹਨਾਂ ਦੀ ਉਮਰ 25 ਸਾਲ ਵੀ ਮੰਨੀਏ, ਵੈਸੇ ਤਾਂ ਚਲੋ I think 27 28 ਦੇ ਤਾਂ ਹੋਣੇ ਹੀ ਨੇ, ਪਰ ਚਲੋ ਜੇ ਤੁਸੀਂ 25 ਸਾਲ ਦੇ ਵੀ ਮੰਨੋ ਤਾਂ 45 ਸਾਲ ਦੀ ਉਹਨਾਂ ਨੂੰ ਜਿਹੜੀ ਹੈਗੀ ਸਜ਼ਾ ਹੋਣ ਜਾ ਰਹੀ ਹੈ, ਤਾਂ ਤੁਸੀਂ 45 ਦੇ ਵਿੱਚ 25 ਐਡ ਔਨ ਕਰ ਦਿਓ ਅਤੇ ਆਲਮੋਸਟ ਕਿੰਨੇ 70 ਸਾਲ ਹੋ ਗਏ। ਤੇ ਇਹ ਸਜ਼ਾ ਸੱਚੀ ਬਹੁਤ ਵੱਡੀ ਆ। ਤੇ ਹੁਣ ਤੁਸੀਂ ਦੇਖ ਲਓ ਕਿ ਉਹਨਾਂ ਦੀ ਵੈਸੇ ਸ਼ਕਲ ਤੋਂ ਹੀ ਲੱਗ ਰਿਹਾ ਵੀ ਉਹ ਬਹੁਤ ਹੀ ਜ਼ਿਆਦਾ ਇਨੋਸੈਂਟ ਹੋਣਾ, ਵੀ ਉਹਨੇ ਜਾਣਬੁੱਝ ਕੇ ਨਹੀਂ ਕੀਤਾ ਹੋਣਾ। ਜਾਣਬੁੱਝ ਕੇ ਤਾਂ ਚਲੋ ਕੋਈ ਵੀ ਨਹੀਂ ਕਰਦਾ ਹੁੰਦਾ ਇੰਨਾ ਭਿਆਨਕ ਐਕਸੀਡੈਂਟ। ਹੋਇਆ ਤਾਂ ਐਕਸੀਡੈਂਟ ਹੀ ਆ, ਪਰ ਜੇ ਦੂਜੇ ਪਾਸੇ ਦੇਖੀਏ ਤਾਂ ਜਿਹੜੇ ਤਿੰਨ ਫੈਮਿਲੀ ਦੇ ਮੈਂਬਰ ਗਏ ਆ, ਉਹਨਾਂ ਦੀ ਜਾਨ ਚਲੀ ਗਈ। ਤੇ ਮੈਂ ਇੱਥੇ ਵੀਡੀਓ ਵੀ ਅਟੈਚ ਕਰ ਰਹੀ ਹਾਂ, ਨਾਲ ਤੁਸੀਂ ਦੇਖ ਵੀ ਸਕਦੇ ਹੋ ਵੀ ਉਹ ਗੱਡੀ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀ ਉਹ ਵੀ। ਬਟ ਉਹੀ ਆ ਕਿ ਚਲੋ ਯੂ ਟਰਨ ਤਾਂ ਗਲਤ ਹੀ ਲਿਆ ਗਿਆ, because ਉਹ ਗੱਡੀ ਤਾਂ ਆਪਣੀ ਜਿਹੜੀ ਹੈਗੀ ਆ ਸੇਮ ਰਫਤਾਰ 'ਤੇ ਸਿੱਧੀ ਜਾ ਰਹੀ ਸੀਗੀ। Because ਜਦੋਂ ਤੁਸੀਂ ਇੱਦਾਂ ਅਚਾਨਕ ਯੂ ਟਰਨ ਲੈਂਦੇ ਹੋ ਤਾਂ ਗੱਡੀ ਨੇ ਤਾਂ ਓਬਵੀਅਸਲੀ ਵਿੱਚ ਆ ਕੇ ਲੱਗਣਾ ਹੀ ਸੀ, because ਉਹਨਾਂ ਨੂੰ ਥੋੜ੍ਹੀ ਪਤਾ ਸੀ ਕਿ ਇਹ ਬੰਦਾ ਇੱਥੋਂ ਯੂ ਟਰਨ ਲੈਣ ਜਾ ਰਿਹਾ। ਤੇ ਪਰ ਗੱਲ ਹੁਣ ਇੱਥੇ ਉਹੀ ਆਉਂਦੀ ਹੈ ਕਿ ਹੁਣ ਅੱਧੇ ਲੋਕ ਕਹਿੰਦੇ ਵੀ ਜਾਣਬੁੱਝ ਕੇ ਨਹੀਂ ਕੀਤਾ, it's mistake ਸੀਗੀ, ਪਰ ਇੰਨੀ ਵੱਡੀ ਸਜ਼ਾ ਨਹੀਂ ਹੋਣੀ ਚਾਹੀਦੀ। ਹੁਣ ਆਪਣੇ ਹੀ ਕਮਿਊਨਿਟੀ ਦੇ ਲੋਕ ਅੱਧੇ ਗਾਲਾਂ ਕੱਢੀ ਜਾਂਦੇ, ਅੱਧੇ ਬੁਰਾ ਭਲਾ ਬੋਲੀ ਜਾਂਦੇ ਕਿ ਨਹੀਂ ਜੀ, ਸਜ਼ਾ ਹੋਣੀ ਚਾਹੀਦੀ ਆ, ਦੂਜੀ ਫੈਮਿਲੀ ਦੇ ਮੈਂਬਰਾਂ ਦਾ ਵੀ ਤਾਂ ਘਾਟਾ ਪਿਆ, ਉਹ ਕੌਣ ਪੂਰਾ ਕਰੂਗਾ। ਤੇ ਕੁਛ ਕੁ ਕਹਿੰਦੇ ਕਿ ਉਹਨੇ ਇਹ ਜਾਣਬੁੱਝ ਕੇ ਨਹੀਂ ਕੀਤਾ। ਤੇ ਜਿਸ ਹਿਸਾਬ ਦੀਆਂ ਫੋਟੋਜ਼ ਹੁਣ ਬਾਹਰ ਆ ਰਹੀਆਂ ਨੇ, ਵੀਡੀਓਜ਼, ਉਹ ਤੋਂ ਤਾਂ ਇਹੀ ਲੱਗ ਰਿਹਾ ਕਿ ਉਹ ਮੁੰਡੇ ਨੂੰ ਵਾਕਈ ਬਹੁਤ ਜ਼ਿਆਦਾ ਪਛਤਾਵਾ ਵਾ ਇਸ ਗੱਲ ਦਾ ਔਰ ਉਹ ਮੈਂਟਲੀ ਅਪਸੈਟ ਹੀ ਲੱਗ ਰਿਹਾ। ਔਰ ਉਹ ਜਿੰਨੀਆਂ ਵੀ ਉਹਦੀ ਵੀਡੀਓਜ਼ ਫੋਟੋ ਆਈਆਂ ਨੇ, ਕਿਸੇ ਵੀ ਫੋਟੋ ਦੇ ਵਿੱਚ ਉਹ ਈਵਨ ਕਿ ਫੇਸ ਟੂ ਫੇਸ ਜਿਹੜਾ ਹੈਗਾ ਇੱਕ ਐਕਸਪ੍ਰੈਸ਼ਨ ਵੀ ਨਹੀਂ ਦਿਖਾ ਰਿਹਾ, ਕੋਈ ਵੀ ਨੀਵੀਂ ਨਹੀਂ ਚੱਕ ਰਿਹਾ। ਔਰ ਦੂਜੀ ਗੱਲ ਇਹ ਵੀ ਹੈ, ਜਿਹੜੀ ਮੇਨ ਪ੍ਰੋਬਲਮ ਆਈ ਆ ਕਿ ਜਦੋਂ ਉਹਨੂੰ ਇਹ ਸਾਰੇ ਟਰੈਫਿਕ ਸੇਫਟੀ ਦੇ ਰੂਲਸ ਪੁੱਛੇ ਗਏ, ਜਿਵੇਂ ਨਾਰਮਲੀ ਜਦੋਂ ਆਪਾਂ ਲਾਇਸੈਂਸ ਲੈਣ ਜਾਂਦੇ ਹਾਂ ਤਾਂ ਆਪਾਂ ਨੂੰ ਕੁਛ ਕੁ ਜਿਹੜਾ ਹੈਗਾ ਕ੍ਰਾਈਟੀਰੀਆ ਮੀਟ ਕਰਨਾ ਪੈਂਦਾ। ਸੋ ਉੱਥੇ ਗੱਲ ਇਹ ਆ ਵੀ ਉਹ ਵਿਚਾਰੇ ਤੋਂ ਕੋਈ ਆਨਸਰ ਹੀ ਨਹੀਂ ਦਿੱਤਾ ਗਿਆ। ਸਿਰਫ ਇੰਨੇ ਸਵਾਲਾਂ ਦੇ ਵਿੱਚੋਂ ਕਹਿੰਦੇ ਸਿਰਫ ਦੋ ਹੀ ਸਵਾਲਾਂ ਦੇ ਜਿਹੜੇ ਹੈਗੇ ਸਹੀ ਜਵਾਬ ਦੇ ਪਾਇਆ। That means ਕਿ ਉਹਦਾ ਜਿਹੜਾ ਹੈਗਾ ਆ ਇੰਗਲਿਸ਼ ਦਾ ਲੈਵਲ ਵੀ ਬਹੁਤ ਜ਼ਿਆਦਾ ਵੀਕ ਆ। ਸੋ ਪਲੀਜ਼ ਇਹ ਚੀਜ਼ ਮੇਕ ਸ਼ੋਰ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਕਿ ਇਹਨਾਂ ਕੰਟਰੀਜ਼ ਵਿੱਚ ਆਪਾਂ ਇਸ ਤਰ੍ਹਾਂ ਜੇ ਜਿਵੇਂ ਆਪਣੇ ਕਹਿੰਦੇ ਜੁਗਾੜ ਲਾ ਲੈਂਦੇ, ਇਹ ਕਰਨਾ, ਲਾਇਸੈਂਸ ਲੈ ਲੈਂਦੇ ਹਾਂ, ਸੋ ਇੰਗਲਿਸ਼ ਤਾਂ ਥੋੜ੍ਹੀ ਬਹੁਤੀ ਸਿੱਖਣੀ ਆਉਣੀ ਹੀ ਚਾਹੀਦੀ ਹੈ। ਐਟਲੀਸਟ ਇੰਨੀ ਕੁ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ ਕਿਸੇ ਨਾਲ ਕਮਿਊਨੀਕੇਟ ਕਰ ਸਕੀਏ ਜੇ ਕੋਈ ਐਵੇਂ ਦੀ ਪ੍ਰੋਬਲਮ ਆਉਂਦੀ ਆ। ਹੁਣ ਉਹ ਵਿਚਾਰਾ ਇੱਥੇ ਆਪਣੀ ਜਸਟੀਫਿਕੇਸ਼ਨ ਵੀ ਨਹੀਂ ਦੇ ਪਾ ਰਿਹਾ, because ਸਾਰੇ ਉੱਥੇ ਜਿਵੇਂ ਇੰਗਲਿਸ਼ ਦੇ ਵਿੱਚ ਉਹਨੂੰ ਕਮਿਊਨੀਕੇਟ ਕਰਨਾ ਪੈਣਾ। ਸੋ ਅਗਰ ਉਹਨੂੰ ਥੋੜ੍ਹੀ ਬਹੁਤੀ ਆਉਂਦੀ ਹੁੰਦੀ, ਸੋ ਐਟਲੀਸਟ ਥੋੜ੍ਹਾ ਬਹੁਤਾ ਆਪਣਾ ਐਕਸਪਲੇਨੇਸ਼ਨ ਵਗੈਰਾ ਦੇ ਪਾਉਂਦਾ ਕਿ ਮੈਂ ਇਹ ਕਰਨਾ ਚਾਹ ਰਿਹਾ ਸੀ ਜਾਂ ਮੇਰਾ ਇੰਟੈਂਸ਼ਨ ਉਹ ਨਹੀਂ ਸੀ। ਤੇ ਇੱਕ ਤਾਂ ਉਹ ਵੈਸੇ ਹੀ ਸਦਮੇ ਦੇ ਵਿੱਚ ਲੱਗ ਰਿਹਾ ਤੇ ਉਹ ਕੁਛ ਬੋਲ ਹੀ ਨਹੀਂ ਪਾ ਰਿਹਾ, ਤੇ ਉਹਨੂੰ ਜਿੱਥੇ ਲੈ ਕੇ ਜਾਂਦੇ, ਜਿਵੇਂ ਲੈ ਕੇ ਜਾਂਦੇ ਆ, ਤੇ ਉਹ ਨੀਵੀਂ ਪਾ ਕੇ ਉਵੇਂ ਤੁਰਿਆ ਜਾਂਦਾ ਤੇ ਉਹਦੇ ਕੋਲ ਹੋਰ ਕੋਈ ਆਪਸ਼ਨ ਵੀ ਹੈ ਨਹੀਂ। ਕਾਫੀ ਜਾਣਿਆਂ ਨੇ ਇਹ ਡਿਸਕਸ ਕਰਕੇ ਵੀ ਇਹ ਪਟੀਸ਼ਨ ਸਾਈਨ ਕਰਨ ਨੂੰ ਕਹਿ ਰਹੇ ਨੇ ਕਿ ਉਹਦੇ ਨਾਲ ਕੀ ਹੋਊਗਾ ਕਿ ਵੱਧ ਤੋਂ ਵੱਧ ਲੋਕ ਉਸ 'ਤੇ ਸਾਈਨ ਕਰਨਗੇ, ਉਹਦੇ ਨਾਲ ਜੁੜਨਗੇ ਤੇ ਸ਼ਾਇਦ ਉਸ ਵੀਰ ਦੀ ਸਜ਼ਾ ਥੋੜ੍ਹੀ ਘੱਟ ਹੋ ਸਕੇ, ਕਿਉਂਕਿ ਸਜ਼ਾ ਤਾਂ ਉਹਨੂੰ ਹੋਣੀ ਹੀ ਹੋਣੀ ਆ, ਕਿਉਂਕਿ ਤਿੰਨ ਜਾਣਿਆਂ ਦੇ ਕਤਲ ਦਾ ਚਾਰਜ ਉਹਦੇ 'ਤੇ ਆਲਰੇਡੀ ਲੱਗ ਚੁੱਕਿਆ।
ਬਟ ਇਹ ਹੈਗਾ ਕਿ ਉਹਦੀ ਸਜ਼ਾ ਥੋੜ੍ਹੀ ਬਹੁਤੀ ਘੱਟ ਹੋ ਸਕਦੀ ਹੈ। ਜਿਹੜੇ ਉਹਨਾਂ ਦੇ ਨਾਲ ਗੱਡੀ ਦੇ ਵਿੱਚ, ਟਰੱਕ ਦੇ ਵਿੱਚ ਬੈਠੇ ਸੀ, I think ਪਹਿਲਾਂ ਕਹਿੰਦੇ ਸੀ ਉਹਨਾਂ ਦੇ ਦੋਸਤ ਨੇ ਤੇ ਹੁਣ ਪਤਾ ਲੱਗਿਆ ਵੀ ਉਹ ਉਹਨਾਂ ਦਾ ਬ੍ਰਦਰ ਹੀ ਸੀਗਾ। ਤੇ ਪਹਿਲਾਂ ਤਾਂ ਕਿਸੇ ਦਾ ਉਸ ਵੱਲ ਧਿਆਨ ਇੰਨਾ ਗਿਆ ਨਹੀਂ ਤੇ ਲੋਕਾਂ ਨੇ ਕਹਿ ਕਹਿ ਕੇ ਉਹਨੂੰ ਵੀ ਵਿੱਚ ਇਨਵੋਲਵ ਕੀਤਾ ਕਿ ਇਹ ਵੀ ਬਰਾਬਰ ਦਾ ਹੱਕਦਾਰ ਆ, ਸਜ਼ਾ ਇਹਨੂੰ ਵੀ ਮਿਲਣੀ ਚਾਹੀਦੀ ਆ। ਉਹਨੂੰ ਵੀ ਅਰੈਸਟ ਕਰ ਲਿਆ ਗਿਆ, ਬਟ ਅਜੇ ਉਹਨੂੰ ਕਿੰਨੀ ਸਜ਼ਾ ਹੋਊਗੀ, ਉਹਦੇ 'ਤੇ ਕੀ ਐਕਸ਼ਨ ਲਿਆ ਜਾਊਗਾ, ਉਹਦੇ ਬਾਰੇ ਕੁਛ ਵੀ ਅਫੀਸ਼ੀਅਲ ਨਹੀਂ ਸਾਹਮਣੇ ਆਇਆ। ਪਰ ਇਸ ਵੀਰ ਨੂੰ ਤਾਂ ਫੋਰ ਸ਼ੋਰ ਆ ਕਿ ਸਜ਼ਾ ਮਿਲੂਗੀ, ਜ਼ਰੂਰ ਮਿਲੂਗੀ। ਬਟ ਹਾਂ, ਇਹ ਹੋ ਸਕਦਾ ਕਿ ਜੇ ਉਹਦੀ ਸਜ਼ਾ ਘੱਟ ਹੋ ਸਕਦੀ ਹੈ ਤਾਂ ਇੰਨੇ ਸਾਲ ਰਹਿ ਕੇ ਤਾਂ ਬੰਦਾ ਵੈਸੇ ਹੀ ਮੈਂਟਲੀ ਅਪਸੈਟ ਹੋ ਜਾਂਦਾ, because ਹਰ ਬੰਦਾ ਇੰਨਾ ਸਟਰੋਂਗ ਨਹੀਂ ਹੁੰਦਾ ਕਿ ਉਹ ਆਪਣੇ ਆਪ ਨੂੰ ਸੰਭਾਲ ਪਾਏ ਜਾਂ ਆਪਣੇ ਆਪ ਨੂੰ ਉਹਨਾਂ ਕੰਡੀਸ਼ਨ ਦੇ ਵਿੱਚ ਅਡੋਪਟ ਕਰ ਪਾਏ ਜਿੱਥੋਂ ਦੀ ਉਹ ਲੰਘ ਰਿਹਾ ਹੁੰਦਾ। ਕਿਉਂਕਿ ਜਿਹੜੇ ਬੰਦੇ ਨੇ ਕਦੇ, ਇਨਸਾਨ ਨੇ ਕਦੇ ਕੀੜੀ ਤੱਕ ਨਹੀਂ ਮਾਰੀ ਹੁੰਦੀ, ਜਦੋਂ ਉਹਦੇ 'ਤੇ ਐਵੇਂ ਦੇ ਅਚਾਨਕ ਜਿਹੜੇ ਹੈਗੇ ਆ ਸਿਚੁਏਸ਼ਨ ਆ ਜੇ, ਸੋ ਆਪਾਂ ਸਮਝ ਹੀ ਸਕਦੇ ਹਾਂ ਕਿ ਉਹਦੇ ਲਈ ਉਹ ਚੀਜ਼ ਬਹੁਤ ਜ਼ਿਆਦਾ ਔਖੀ ਹੋ ਜਾਣੀ ਆ ਐਡਜਸਟ ਕਰਨੀ। ਸੋ ਆਪਾਂ ਇੱਥੇ ਕਿਸੇ ਨੂੰ ਸਹੀ ਗਲਤ ਨਹੀਂ ਕਹਿ ਰਹੇ ਹੈਗੇ, ਨਾ ਹੀ ਆਪਣਾ ਹੱਕ ਬਣਦਾ ਕਿ ਆਪਾਂ ਵੀ ਲੋਕਾਂ ਦੀ ਤਰ੍ਹਾਂ ਉਹਨੂੰ ਬੁਰਾ ਭਲਾ ਕਹੀਏ ਜਾਂ ਕਮੈਂਟ। ਬਸ ਇੰਨਾ ਕੁ ਹੈਗਾ ਵੀ ਪ੍ਰੇ ਕਰਿਓ ਸਾਰੇ ਜਾਣੇ ਵੀ ਉਸ ਵੀਰ ਦੀ ਸਜ਼ਾ ਜੇ ਘੱਟ ਹੋ ਸਕੇ ਜਿੰਨੀ ਵੀ, ਤਾਂ ਜ਼ਰੂਰ ਹੋਣੀ ਚਾਹੀਦੀ ਆ। ਕਿਉਂਕਿ ਇਹ ਜਿਹੜੇ ਹੈਗੇ ਆ ਹੁਣ ਇਹ ਵਾਲੀਆਂ ਚੀਜ਼ਾਂ ਹੁਣ ਜਾਣ ਬੁੱਝ ਕੇ ਤਾਂ ਕੋਈ ਕਰਦਾ ਨਹੀਂ ਹੈਗਾ। ਅਗਰ ਉਹ ਐਡੀ ਦੂਰ ਆਇਆ ਆਪਣਾ ਘਰ-ਬਾਰ ਛੱਡ ਕੇ, ਤਾਂ ਓਬਵੀਅਸਲੀ ਕੋਈ ਨਹੀਂ ਚਾਹੁੰਦਾ ਹੋਊਗਾ ਕਿ ਮੇਰਾ ਫਿਊਚਰ ਖਰਾਬ ਹੋ ਜਾਏ ਜਾਂ ਮੈਨੂੰ ਸਾਰੀ ਉਮਰ ਜੇਲ੍ਹ 'ਚ ਕੱਟਣੀ ਪਏ। ਬਟ ਦੂਜੇ ਪਾਸੇ ਜੇ ਦੇਖੀਏ ਤਾਂ ਤਿੰਨ ਇਨਸਾਨ ਸੀਗੇ ਉਸ ਗੱਡੀ ਦੇ ਵਿੱਚ ਅਤੇ ਤਿੰਨਾਂ ਦੀ ਮੌਤ ਹੋ ਗਈ ਮੌਕੇ 'ਤੇ, because ਗੱਡੀ ਜਿਹੜੀ ਬਹੁਤ ਜ਼ਿਆਦਾ ਤੇਜ਼ ਸੀਗੀ ਅਤੇ ਐਕਸੀਡੈਂਟ ਬਹੁਤ ਜ਼ਿਆਦਾ ਭਿਆਨਕ ਹੋਇਆ। ਸੋ ਬਸ ਇਹੀ ਸੀਗੀ ਅੱਜ ਦੀ ਵੀਡੀਓ। ਔਰ ਮੈਂ ਇੱਥੇ ਇਹ ਨਹੀਂ ਕਹੂੰਗੀ ਕਿ ਤੁਹਾਡੇ ਕੀ ਵਿਚਾਰ ਨੇ, ਮੈਨੂੰ ਕਮੈਂਟਾਂ 'ਚ ਦੱਸੋ ਜਾਂ ਕੁਛ ਵੀ ਆ, ਬਟ ਮੈਂ ਇੰਨਾ ਜ਼ਰੂਰ ਕਹੂੰਗੀ ਕਿ ਉਸ ਵੀਰ ਲਈ ਪ੍ਰੇ ਜ਼ਰੂਰ ਕਰਿਓ ਕਿ ਜੇ ਉਹਦੀ ਸਜ਼ਾ ਥੋੜ੍ਹੀ ਘੱਟ ਹੋ ਸਕੇ। ਕਿਉਂਕਿ ਹੁਣ ਕਈ ਕਹਿ ਰਹੇ ਆ ਵੀ 45 ਸਾਲ ਦੀ ਜਿਹੜੀ ਸਜ਼ਾ ਹੈਗੀ ਆ ਬਹੁਤ ਹੀ ਜ਼ਿਆਦਾ ਆ, ਸੋ ਵੀ ਥੋੜ੍ਹੀ ਘੱਟ ਹੋਣੀ ਚਾਹੀਦੀ ਆ। ਬਾਕੀ ਜੋ ਵੀ ਹੈਗਾ ਆ ਪੁਲਿਸ ਇਨਵੈਸਟੀਗੇਸ਼ਨ, ਜੋ ਵੀ ਐਕਸ਼ਨ ਲਿਆ ਜਾਣਾ ਰੂਲਸ ਦੇ ਅਕੋਰਡਿੰਗ, ਜੋ ਵੀ ਬਣਦਾ ਹੋਇਆ ਐਕਟ, ਉਹ ਤਾਂ ਉਹਨਾਂ ਨੇ ਕਰਨਾ ਹੀ ਕਰਨਾ। ਸੋ ਉਹ ਚੀਜ਼ ਘੱਟ ਨਹੀਂ ਹੋ ਸਕਦੀ, ਬਟ ਆਪਾਂ ਤਾਂ ਸਿਰਫ ਪ੍ਰੇ ਹੀ ਕਰ ਸਕਦੇ ਹਾਂ, ਆਪਾਂ ਅਰਦਾਸ ਕਰ ਸਕਦੇ ਹਾਂ ਉਸ ਵੀਰ ਦੇ ਲਈ ਕਿ ਜੇ ਉਹਦਾ ਥੋੜ੍ਹਾ ਕੋਈ ਜਿਹੜੀ ਸਜ਼ਾ ਘੱਟ ਹੋ ਸਕੇ। ਸੋ ਕਹਿੰਦੇ ਹੁੰਦੇ ਵੀ ਡਰਾਈਵਰੀ ਕਰਨੀ ਇੰਨੀ ਸੌਖੀ ਨਹੀਂ ਹੈਗੀ, ਬਹੁਤ ਕੁਛ ਦੇਖਣਾ ਪੈਂਦਾ ਔਰ ਸਾਰਾ 2-4 ਮਿੰਟ ਦਾ ਫਰਕ ਹੁੰਦਾ ਜਿਹਦੇ ਪਿੱਛੇ ਅਸੀਂ ਆਪਣੀ ਜ਼ਿੰਦਗੀ ਤਬਾਹ ਕਰ ਲੈਂਦੇ ਹਾਂ। ਸੋ ਉਹ ਗਲਤੀ ਇੰਨੀ ਕੁ ਤਾਂ ਹੈਗੀ ਹੈਗੀ ਆ ਕਿ ਜਦੋਂ ਤੁਹਾਨੂੰ ਪਤਾ ਆ ਕਿ ਉੱਥੇ ਐਗਜ਼ਿਟ ਤੁਹਾਡੀ ਨਹੀਂ ਬਣਦੀ ਐਮਰਜੈਂਸੀ ਤੋਂ, ਤੁਸੀਂ ਐਵੇਂ ਦੀਆਂ ਗੱਲਾਂ ਤੋਂ ਪਰਹੇਜ਼ ਕਰਿਆ ਕਰੋ। ਸਾਨੂੰ ਉਹ ਚੀਜ਼ਾਂ ਅਵੋਇਡ ਹੀ ਕਰਨੀਆਂ ਚਾਹੀਦੀਆਂ ਨੇ ਜਦੋਂ ਪਤਾ ਹੁੰਦਾ ਆਲਰੇਡੀ, ਅਸੀਂ ਰੂਲਸ ਕਿਉਂ ਨਹੀਂ ਫੋਲੋ ਕਰਦੇ। ਸੋ ਉਹ ਦੇਖ ਲਓ, ਥੋੜ੍ਹੀ ਜਿਹੀ ਮਿਸਟੇਕ, ਥੋੜ੍ਹੀ ਜਿਹੀ ਅਣਗਹਿਲੀ ਆਪਾਂ ਕਹਾਂਗੇ ਤੇ ਇੰਨੀ ਵੱਡੀ ਸਜ਼ਾ ਭੁਗਤਣੀ ਪੈ ਰਹੀ ਆ ਉਸ ਚੀਜ਼ ਦੀ। ਸੋ ਹੁਣ ਪਤਾ ਨਹੀਂ ਅੱਗੇ ਜਾ ਕੇ ਉਹਦੇ ਨਾਲ ਕੀ ਹੋਣਾ, ਕੀ ਨਹੀਂ ਹੋਣਾ। ਸੋ ਇਹਨਾਂ ਚੀਜ਼ਾਂ ਨੂੰ ਜਸਟੀਫਾਈ ਕਰਨਾ ਇੰਨਾ ਸੌਖਾ ਨਹੀਂ ਹੁੰਦਾ, ਖਾਸ ਕਰਕੇ ਇਹਨਾਂ ਕੰਟਰੀਜ਼ ਦੇ ਵਿੱਚ। ਅਤੇ ਕਿਉਂਕਿ ਇੱਕ ਗੱਲ ਇਹ ਵੀ ਆਉਂਦੀ ਹੈ ਨਾ ਕਿ ਜੇ ਕਈਆਂ ਨੂੰ ਇਹ ਵੀ ਲੱਗਦਾ ਹੁੰਦਾ ਕਿ ਜੇ ਅਸੀਂ ਅੱਜ ਇਹ ਗੱਲਾਂ ਕਹਿ ਕੇ ਉਸਨੂੰ ਬਚਾ ਵੀ ਲੈਂਦੇ ਹਾਂ, ਤਾਂ ਫਿਰ ਜਿਹੜੇ ਹੋਰ ਲੋਕੀ ਨੇ ਉਹਨਾਂ ਨੂੰ ਇੱਕ ਹਿਸਾਬ ਦਾ ਲੈਸਨ ਨਹੀਂ ਮਿਲਣਾ ਹੈਗਾ। ਸੋ ਉਹਨਾਂ ਨੂੰ ਇਹ ਚੀਜ਼ਾਂ ਲਾਈਟਲੀ ਲੱਗਣਗੀਆਂ ਕਿ ਕੋਈ ਨਹੀਂ ਉਹ, ਸੋ ਕਾਫੀ ਚੀਜ਼ਾਂ ਹੋ ਜਾਂਦੀਆਂ ਨੇ। ਸੋ ਉਹਦੇ ਕਰਕੇ ਰੂਲਸ ਤਾਂ ਵਾਕਈ ਬਹੁਤ ਸਟ੍ਰਿਕਟ ਨੇ ਔਰ ਫੋਲੋ ਜ਼ਰੂਰ ਕਰਨੇ ਚਾਹੀਦੇ ਨੇ ਕਿਸੇ ਨੂੰ ਵੀ।
ਜਿੰਨਾ ਆਪਾਂ ਨੂੰ ਪਤਾ ਹੁੰਦਾ, ਐਟਲੀਸਟ ਉਹ ਤਾਂ ਧਿਆਨ ਰੱਖਣਾ ਹੀ ਚਾਹੀਦਾ ਜਿਹੜੇ ਰੂਲਸ ਬਣੇ ਆ ਕਿ ਇਹਨੂੰ ਅਗਰ ਅਸੀਂ ਤੋੜਾਂਗੇ ਤਾਂ ਸਾਡਾ ਨੁਕਸਾਨ ਹੋਊਗਾ ਹੀ ਹੋਊਗਾ। ਸੋ ਪਤਾ ਨਹੀਂ ਹੁਣ ਰੱਬ ਜਾਣਦਾ ਕਿ ਉਸ ਸਮੇਂ ਉਹਦੇ ਮਨ 'ਚ ਕੀ ਚੱਲ ਰਿਹਾ ਹੋਊਗਾ, ਉਹਨੂੰ ਕੋਈ ਵਰਕ ਲੋਡ ਹੋਊਗਾ, ਉਹਨੂੰ ਕੋਈ ਕਿਸ ਹਿਸਾਬ ਦਾ ਉਹਦੇ ਦਿਮਾਗ 'ਚ ਚੱਲ ਰਿਹਾ ਹੋਊਗਾ ਜਿਹੜੀ ਐਵੇਂ ਦੀ ਅਣਗਹਿਲੀ ਹੋਊਗੀ। ਬਟ ਇਹ ਕਦੇ ਵੀ ਕਿਸੇ ਨਾਲ ਵੀ ਇਹ ਹਾਦਸਾ ਹੋ ਸਕਦਾ। ਸੋ ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਉਹਨੇ ਜਾਣ ਕੇ ਕੀਤਾ ਜਾਂ ਕੁਛ ਵੀ। ਬਟ ਮੈਂ ਇੰਨੀ ਚੀਜ਼ ਜ਼ਰੂਰ ਕਹੂੰਗੀ ਕਿ ਪਲੀਜ਼ ਤੁਸੀਂ ਆਪਣਾ ਇੰਗਲਿਸ਼ 'ਤੇ ਥੋੜ੍ਹਾ ਵਰਕ ਕਰਨਾ ਸ਼ੁਰੂ ਕਰੋ ਜਦੋਂ ਤੁਹਾਨੂੰ ਟਾਈਮ ਲੱਗਦਾ, ਔਰ ਖਾਸ ਕਰਕੇ ਜਦੋਂ ਆਪਾਂ ਨੂੰ ਪਤਾ ਕਿ ਆਪਾਂ ਇਹੋ ਜਿਹੀਆਂ ਕੰਟਰੀਜ਼ ਦੇ ਵਿੱਚ ਬਾਹਰ ਇਹਨਾਂ ਕੰਟਰੀਜ਼ ਦੇ ਵਿੱਚ ਆ ਰਹੇ ਹਾਂ, ਤਾਂ ਤੁਸੀਂ ਥੋੜ੍ਹਾ ਜਿਹਾ ਆਪਣਾ ਜਿਹੜਾ ਹੈਗਾ, ਜਿਵੇਂ ਹੁਣ ਆਪਾਂ ਲਾਇਸੈਂਸ ਲੈਣਾ, ਆਪਾਂ ਨੂੰ ਪਤਾ ਹੈ ਕਿ we have to clear the test. ਸੋ ਹੁਣ ਇੱਥੇ ਪ੍ਰੋਬਲਮ ਇਹ ਵੀ ਆਊਗੀ, ਹੁਣ ਇਹ ਸਾਰੀਆਂ ਗੱਲਾਂ ਇੱਥੇ ਜਸਟੀਫਾਈ ਹੋਣਗੀਆਂ ਕਿ ਇਹਨਾਂ ਨੂੰ ਲਾਇਸੈਂਸ ਕੌਣ ਦੇ ਦਿੰਦਾ, ਕਿਤੇ ਇਹਨਾਂ ਨੇ ਲਾਇਸੈਂਸ, ਜਿਵੇਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਈ ਉੱਦਾਂ ਹੀ ਬਣਵਾ ਲੈਂਦੇ ਆ। ਸੋ ਜਿਸ ਹਿਸਾਬ ਨਾਲ ਉਹਦੇ ਕੋਲੋਂ ਆਨਸਰ ਨਹੀਂ ਦਿੱਤੇ ਗਏ ਕੁਐਸਚਨ ਦੇ, ਹੁਣ ਇੱਥੇ ਤਾਂ ਇਹ ਵੀ ਸਵਾਲ ਆਉਂਦਾ ਕਿ ਇਸ ਹਿਸਾਬ ਨਾਲ ਤਾਂ ਉਹਨੇ ਟੈਸਟ ਵੀ ਖੁਦ ਨਹੀਂ ਕਲੀਅਰ ਕੀਤਾ ਹੋਣਾ। ਸੋ ਇਹਦੇ ਨਾਲ ਹੁਣ ਕੀ ਹੋਊਗਾ, ਜਿਹੜੇ ਬਾਕੀ ਦੇ ਲੋਕ ਆ ਡੈਫੀਨੇਟਲੀ ਉਹ ਪ੍ਰੋਬਲਮ ਦੇ ਵਿੱਚ ਜ਼ਰੂਰ ਆਉਣਗੇ। ਹੁਣ ਰੂਲਸ ਹੋਰ ਵੀ ਜ਼ਿਆਦਾ ਸਟ੍ਰਿਕਟ ਹੋਣ ਜਾ ਰਹੇ ਆ। ਸੋ ਹੁਣ I don't know ਕਿ ਕੀ ਡਿਸੀਜਨ ਲਿਆ ਜਾਊਗਾ ਅੱਗੇ ਦਾ। ਸੋ ਉਹੀ ਗੱਲ ਹੁੰਦੀ ਹੈ ਕਿ ਇੱਕ ਦੇ ਕਰਕੇ, ਜਿਵੇਂ ਆਪਾਂ ਹਮੇਸ਼ਾ ਹੀ ਕਹਿੰਦੇ ਹਾਂ, ਕੱਲ੍ਹ ਵੀ ਗੱਲ ਕੀਤੀ ਸੀਗੀ ਕਿ ਚਾਹੇ ਕੋਈ ਗਲਤੀ ਜਾਣ ਕੇ ਕਰੇ ਚਾਹੇ ਅਣਜਾਣ ਦੇ ਵਿੱਚ ਕਰੇ, ਬਟ ਉਹਦਾ ਜਿਹੜਾ ਹੈਗਾ ਵਾ ਰਿਜ਼ਲਟ ਆ ਉਹਦਾ, ਉਹ ਜਿਹੜੇ ਉਹਦੇ ਸਿੱਟੇ ਹੁਣ ਨਿਕਲਣਗੇ ਉਹ ਬਹੁਤ ਲੋਕਾਂ ਨੂੰ ਮਾਰ ਕਰਨਗੇ, ਬਹੁਤ ਲੋਕਾਂ ਨੂੰ ਆਪਣੀ ਲਪੇਟ ਦੇ ਵਿੱਚ ਲੈਣਗੇ। ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ ਦੇ ਵਿੱਚ, ਆਪਣਾ ਧਿਆਨ ਰੱਖਿਓ।